ਨਾਨਕ ਪ੍ਰਸਾਦ ਅੰਗਦ ਸੁਮਤ, ਗੁਰ ਅਮਰ ਅਮਰ ਵਰਤਾਇਓ। ਗੁਰ ਰਾਮਦਾਸ ਕਲ ਉਚਰੈ, ਤੈ ਅਟਲ ਅਮਰ ਪਦ ਪਾਇਓ। ਸੰਤੋਖ ਸਰੋਵਰ ਵਸੈ, ਅਮੈ ਰਸ ਰਸਨ ਪ੍ਰਕਾਸ਼ਾ। ਮਿਲਤ ਸਾਂਤ ਉਪਜੈ, ਦੁਰਤ ਦੂਰ ਅੰਤਰ ਨਾਸਾ। ਸੁਖ ਸਾਗਰ ਪਾਇਓ ਦਿੰਤ, ਹਰ ਮਗ ਨ ਹੁਟਾ। ਸੰਜਮ ਸਤ ਸੰਤੋਖ, ਸੀਲ ਸਨਾਹ ਮਫੁੱਟਾ। ਸਤਿਗੁਰ ਪਰਮਾਣ ਬਿਦ ਨਾ ਸਿਰਿਓ, ਜਗ ਜਸ ਤੂਰ ਵਜਾਇਓ। ਗੁਰ ਰਾਮਦਾਸ ਕਲ ਉਚਰੈ, ਤੈ ਆਪੈ ਅਮਰ ਪਦ ਪਾਇਆ। ਜਗ ਜੀਤੋ ਸਤਿਗੁਰ ਪ੍ਰਮਾਣ, ਮਨ ਏਕ ਤੇ ਆਇਓ। ਧੰਨ ਧੰਨ ਸਤਿਗੁਰ ਅਮਰਦਾਸ, ਜਿਨਾ ਨਾਮ ਦ੍ਰਿੜਾਇਓ। ਨਵ ਨਿਧ ਨਾਮ ਨਿਦਾਨ, ਰਿੱਧ ਸਿੱਧ ਤਾ ਕੀ ਦਾਸੀ। ਸਹਜ ਸਰੋਵਰ ਮਿਲਿਓ, ਪੁਰਖ ਭੇਟਿਓ ਅਵਿਨਾਸੀ। ਆਦਲੇ ਭਗਤ ਜਿਤ ਲਗ ਤਰੇ, ਸੋ ਗੁਰ ਨਾਮ ਦ੍ਰਿੜਾਇਆ। ਗੁਰ ਰਾਮਦਾਸ ਕਲ ਉਚਰੈ, ਤੈ ਹਰ ਪ੍ਰੇਮ ਪਦਾਰਥ ਪਾਇਆ। ਪ੍ਰੇਮ ਭਗਤ ਪਰਵਾਹ, ਪ੍ਰੀਤ ਪਵਲੀ ਨਾ ਹੁਟੈ। ਸਤਿਗੁਰ ਸ਼ਬਦ ਅਥਾਹੋ, ਅਮਿ ਧਾਰਾ ਰਸ ਗੁਟਾਏ। ਮਤ ਮਾਤਾ ਸੰਤੋਖ ਪਿਤਾ, ਸਰ ਸਹਜ ਸਮਾਇਓ।
ਆਜੋਨੀ ਸੰਭਵਿਓ। ਜਗਤ ਗੁਰ ਬਚਨ ਤਰਾਇਓ। ਅਵਗਤ ਅਗੋਚਰ ਅਪਰ ਪਰ, ਮਨ ਗੁਰ ਸ਼ਬਦ ਵਸਾਇਓ। ਗੁਰ ਰਾਮਦਾਸ ਕਲ ਉਚਰੈ, ਤਾ ਜਗਤ ਉਦਾਰਨ ਪਾਇਓ। ਜਗਤ ਉਦਾਰਨ ਨਾਮ ਨਿਦਾਨਾ, ਭਗਤ ਹੈ ਭਵ ਤਾਰਣਾ। ਅੰਮ੍ਰਿਤ ਬੂੰਦ ਹਰ ਨਾਮ, ਵਿਸ ਕੀ ਵਿਖਾ ਨਿਵਾਰਣਾ। ਸਹਜ ਤਰੋਵਰ ਫਲਿਓ, ਗਿਆਨ ਅੰਮ੍ਰਿਤ ਫਲ ਲਾਗੇ। ਗੁਰ ਪ੍ਰਸਾਦ ਪਾਈਐ, ਧੰਨ ਤੇ ਜਨ ਵੱਡ ਭਾਗੇ। ਤੇ ਮੁਕਤ ਭਏ ਸਤਿਗੁਰ ਸ਼ਬਦ, ਮਨ ਗੁਰ ਪਰਚਾ ਪਾਇਓ। ਗੁਰ ਰਾਮਦਾਸ ਕਲ ਉਚਰੈ, ਤੈ ਸ਼ਬਦ ਨਿਸ਼ਾਨ ਵਜਾਇਓ। ਸੇਜ ਸਦਾ ਸਹਜ ਸਾਵਾਣਾ, ਸੰਤੋਖ ਸਰਾਚਿਓ। ਸਦਾ ਸੀਲ ਸਨਾਹੋ ਸੋਹਾ। ਗੁਰ ਸ਼ਬਦ ਸਮਾਚਰਿਓ, ਨਾਮ ਟੇਕ ਸੰਗਾਦ ਬੋਹਾ। ਆਜੋਨਿਓ ਪਲ ਅਮਲ, ਸਤਿਗੁਰ ਸੰਗ ਨਿਵਾਸ। ਗੁਰ ਰਾਮਦਾਸ ਕਲ ਉਚਰੈ, ਤਉ ਸਹਜ ਸਰੋਵਰ ਵਾਸ। ਗੁਰ ਜਿਨ ਕੋ ਸੁਪਰਸਾਨਾ, ਨਾਮ ਹਰ ਹਿਰਦੈ ਨਿਵਾਸਾ। ਜਿਨ ਕਾ ਗੁਰ ਸੁਪਰਸੰਨਾ, ਦੁਰਤ ਦੂਰ ਅੰਤਰ ਨਾਸਾ। ਗੁਰ ਜਿਨ ਕੋ ਸੁਪਰਸੰਨਾ, ਮਾਨ ਅਭਿਮਾਨ ਨਿਵਾਰਾ। ਜਿਨ ਕੋ ਗੁਰ ਸੁਪਰਸੰਨ, ਸਬਦ ਲਗ ਭਵ ਜਲ ਤਾਰਾ। ਪਰਚ ਪ੍ਰਮਾਣ ਗੁਰ ਪਾਇਓ, ਤਿਨ ਸਕੇ ਅਥੋ ਜਨਮ ਜਗ। ਸ੍ਰੀ ਗੁਰੂ ਸਰਣ ਭਜ, ਕਲ ਕਬ ਭੁਗਤ ਮੁਕਤ ਸਭ ਗੁਰੂ ਲਾਗਾ। ਸਤਿਗੁਰ ਖੇਮਾ ਤਾਣਿਆ, ਜੁਗ ਜੂਥ ਸਮਾਣੇ। ਅਨ ਪਉ ਨਿਜਾ ਨਾਮ ਟੇਕ, ਜਿਤ ਭਗਤ ਅਘਾਣੇ। ਗੁਰ ਨਾਨਕ ਅੰਗਦ ਅਮਰ ਭਗਤ, ਹਰ ਸੰਗ ਸਮਾਣੇ। ਇਹੋ ਰਾਜ ਜੋਗ ਗੁਰ ਰਾਮਦਾਸ, ਤੁਮ ਹੋ ਰਸ ਜਾਣੇ। ਜਨਕ ਸੋਏ ਜਿਨ ਜਾਣਿਆ, ਉਨ ਮਨ ਰਥ ਧਰਿਆ। ਸਤ ਸੰਤੋਖ ਸਮਾਚਰੇ, ਅਪਰਾ ਸਰ ਭਰਿਆ। ਅਕਥ ਕਥਾ ਅਮਰਾਪੁਰੀ, ਜਿਸ ਦੇ ਸੋ ਪਾਵੈ। ਇਹੋ ਜਨਕ ਰਾਜ ਗੁਰ ਰਾਮਦਾਸ, ਤੁਝ ਹੀ ਬਣ ਆਵਾ। ਸਤਿਗੁਰ ਨਾਮ ਏਕ ਲਿਵ ਮਨ ਜਪਾ ਦ੍ਰਿੜ, ਤਿਨ ਜਨ ਦੁਖ ਪਾਪ ਕਹੋ ਕਤ ਹੋਵਾ ਜੀਆ। ਤਾਰਨ ਤਰਨ ਖਿਨ ਮਾਤਰ, ਜਾ ਕੋ ਦ੍ਰਿਸ਼ਟ ਧਾਰਾ। ਸਬਦ ਰਿਦ ਵਿਚਾਰਾ, ਕਾਮ ਕ੍ਰੋਧ ਖੋਵਾ ਜੀਉ।
ਜੀਅਨ ਸਭਨ ਦਾਤਾ, ਆਗਮ ਗਿਆਨ ਵਿਖਿਆਤਾ। ਅਹਨਿਸ ਧਿਆਨ ਤਾਵੈ, ਪਲਕ ਨਾ ਸੋਵੈ ਜੀਉ। ਜਾ ਕੋ ਦੇਖਤ ਦ੍ਰਿਦਰ ਜਾਵੈ, ਨਾਮ ਸੋ ਨਿਦਾਨ ਪਾਵੈ। ਗੁਰਮੁਖ ਗਿਆਨ ਦੁਰਮਤ ਮੈਲ ਧੋਵੈ ਜੀਉ। ਸਤਿਗੁਰ ਨਾਮ ਏਕ ਲਿਵ ਮਨ ਜਪਾ ਦ੍ਰਿੜ, ਤਿਨ ਜਨ ਦੁਖ ਪਾਪ ਕਹੋ ਕਤ ਹੋਵਾ ਜੀਉ। ਧਰਮ ਕਰਮ ਪੂਰਾ ਸਤਿਗੁਰ ਪਾਈ ਹੈ। ਜਾ ਕੀ ਸੇਵਾ ਸਿੱਧ ਸਾਧ ਮੁਨ ਜਨ ਸੁਰ ਨਰ ਜਾਚਹਿ। ਸ਼ਬਦ ਸਾਰ ਏਕ ਲਿਵ ਲਾਈ ਹੈ। ਫੁਨ ਜਾਣੈ ਕੋ ਤੇਰਾ ਅਪਾਰ, ਨਿਰਭਉ ਨਿਰੰਕਾਰ ਅਕਥ ਕਥਨ ਹਾਰ। ਤੁਜਹਿ ਬੁਝਾਈ ਹੈ। ਪਰਮ ਭੂਲੇ ਸੰਸਾਰ ਛੁਟਹੁ ਜੋਨੀ ਸੰਗਾਰ। ਜਮ ਕਉ ਨਾ ਡੰਡ ਕਾਲ ਗੁਰਮਤਿ ਤੇ ਆਈ ਹੈ। ਮਨ ਪ੍ਰਾਣੀ ਮੁਗਧ ਵਿਚਾਰ, ਅਹਨਿਸ ਜਪ ਧਰਮ ਕਰਮ ਪੂਰਾ ਸਤਿਗੁਰ ਪਾਈ ਹੈ। ਹਉ ਬਲ ਬਲ ਜਾਓ ਸਤਿਗੁਰ ਸਾਚੇ ਨਾਮ ਪਰ। ਕਵਨ ਉਪਮਾ ਦਿਓ ਕਵਨ ਸੇਵਾ ਸਰਿਓ। ਏਕ ਮੁਖ ਰਸਨਾ ਰਸਹੁ ਜੁਗ ਜੋਰ ਕਰਾ। ਫੁਨ ਮਨ ਵਚ ਕਰਮ ਜਾਨ, ਅਨੰਤ ਦੂਜਾ ਨ ਮਾਨ। ਨਾਮ ਸੋ ਅਪਾਰ ਸਾਰ ਦੀਨੋ ਗੁਰ ਰਿਦ ਧਾਰਾ। ਨਲ ਕਬ ਪਾਰਸ ਪਰਸ ਕਚ ਕੰਚ ਨਾ ਹੋਏ।
ਚੰਦਨਾ ਜੋ ਚੰਦਨਾ ਸੁਵਾਸ, ਜਾਸ ਸਿਮਰਤ ਅਨਤਰਾ। ਜਾ ਕੇ ਦੇਖਤ ਦੁਆਰੇ, ਕਾਮ ਕ੍ਰੋਧ ਹੀ ਨਿਵਾਰੇ ਜੀ। ਹਉ ਵਲ ਵਲ ਜਾਓ, ਸਤਿਗੁਰ ਸਾਚੇ ਨਾਮ ਪਰਾ। ਰਾਜ ਜੋਗ ਤਖਤ ਦੀਆਨਾ, ਗੁਰ ਰਾਮਦਾਸ। ਪ੍ਰਥਮੇ ਨਾਨਕ ਚੰਦ, ਜਗਤ ਪਇਓ ਆਨੰਦ। ਤਾਰਨ ਮਨੁਖਿ ਜਨ ਕੀਓ ਪ੍ਰਗਾਸ। ਗੁਰ ਅੰਗਦ ਦਿਓ ਨਿਦਾਨ, ਅਕਥ ਕਥਾ ਗਿਆਨ। ਪੰਚ ਭੂਤ ਵਸ ਕੀਨੇ, ਜਮਤ ਨਾ ਤਰਾਸ। ਗੁਰ ਅਮਰ ਗੁਰੂ ਸ੍ਰੀ ਸਤ, ਕਲ ਜੁਗ ਰਾਖੀ ਪਤ। ਅਘਨ ਦੇਖਤ ਗਤ, ਚਰਨ ਕਵਲ ਜਾਸ। ਸਭ ਵਿਦ ਮਾਨਿਓ ਮਨ, ਤਬ ਹੀ ਭਇਓ ਪ੍ਰਸੰਨਾ। ਰਾਜ ਜੋਗ ਤਖਤ ਦੀਆਨ ਗੁਰ ਰਾਮਦਾਸ ਰਾਡਾ। ਜਿਸ ਹੇ ਧਾਰਿਓ ਧਰਤ ਅਰ ਵਿਓਮ, ਅਰ ਪਵਨ ਤੇ ਨੀਰ ਸਰ, ਅਵਰ ਅਨਲ ਅਨਾਦ ਕੀਓ। ਸਸ ਰਿਖ ਨਿਸ ਸੂਰ ਦਿਨ ਸੈਲ ਤਰੂ ਫਲ ਫੁੱਲ ਦਿਓ। ਸੁਰ ਨਰ ਸਪਤ ਸਮੁਦਰ ਕੈ, ਧਾਰਿਓ ਤ੍ਰਿਭਵਨ ਜਾਸ। ਸੋਈ ਏਕ ਨਾਮ ਹਰ ਨਾਮ ਸਤ ਪਾਇਓ, ਗੁਰ ਅਮਰ ਪ੍ਰਗਾਸ। ਕਚਹੁ ਕੰਚਨ ਪਇਓ, ਸ਼ਬਦ ਗੁਰ ਸ਼ਰਵਣ ਹੈ ਸੁਣਿਓ।
ਵਿਖ ਤੇ ਅੰਮ੍ਰਿਤ ਹੋਇਓ, ਨਾਮ ਸਤਿਗੁਰ ਮੁਖ ਭਣਿਆ। ਲੋਹ ਹੋਇਓ ਲਾਲ, ਨਦਰ ਸਤਿਗੁਰ ਜਦ ਧਾਰਾ। ਪਾਹਣ ਮਾਣਕ ਕਰਾ, ਗਿਆਨ ਗੁਰ ਕਹਿਓ ਵਿਚਾਰਾ। ਕਾਠਹੁ ਸਿਰ ਖੰਡ ਸਤਿਗੁਰ ਕੀਓ, ਦੁਖ ਦਰਦਰ ਤਿਨ ਕੇ ਗਏ। ਸਤਿਗੁਰੂ ਚਰਨ ਜਿਨ ਪਰਸਿਆ, ਸੇ ਪਸ ਪ੍ਰੇਤ ਸੁਰ ਨਰ ਭਇਆ। ਜਾਮ ਗੁਰੂ ਹੋਏ ਬਲ, ਧਨਹਿ ਕਿਆ ਗਾਰਬ ਦੀ ਜਾਏ। ਜਾਮ ਗੁਰੂ ਹੋਏ ਬਲ, ਲਖ ਵਾਹੇ ਕਿਆ ਕੀ ਜਾਏ। ਜਾਮ ਗੁਰੂ ਹੋਏ ਬਲ, ਗਿਆਨ ਅਰ ਧਿਆਨ ਅਨਨ ਪਰ। ਜਾਮ ਗੁਰੂ ਹੋਏ ਬਲ, ਸ਼ਬਦ ਸਾਖੀ ਸੋ ਸੱਚਾ ਹੈ ਘਰ। ਜੋ ਗੁਰੂ ਗੁਰੂ ਅਹਨਿਸ ਜਪਾ, ਦਾਸ ਭਟ ਬੇਨਤ ਕਹਾ। ਜੋ ਗੁਰੂ ਨਾਮ ਰਿਦ ਮਹਿ ਧਰਾ, ਸੋ ਜਨਮ ਮਰਨ ਦੋਹ ਤੇ ਰਹਾ। ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨਾ ਸਿਧਾ, ਗੁਰੂ ਬਿਨਾ ਮੁਕਤ ਨਾ ਪਾਵੈ। ਗੁਰ ਕਰ ਸਚ ਵਿਚਾਰ, ਗੁਰ ਕਰ ਰੇ ਮਨ ਮੇਰੇ।
ਗੁਰ ਕਰ ਸ਼ਬਦ ਸੁਪੰਨ, ਅਗਨ ਕਟਹਿ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰਹੁ, ਗੁਰੂ ਸਤ ਕਬ ਨਲ ਕਹੇ। ਜਿਨ ਗੁਰੂ ਨਾ ਦੇਖਿਓ ਨਹੁ ਕੀਓ, ਤੇ ਆਕੇ ਅਥ ਸੰਸਾਰ ਮਹੇ। ਗੁਰੂ ਗੁਰੂ ਗੁਰ ਕਰ ਮਨ ਮੇਰੇ, ਤਾਰਨ ਤਰਨ ਸਮਰਥ ਕਲ ਜੁਗ। ਸੁਨਤ ਸਮਾਦ ਸ਼ਬਦ ਜਿਸ ਕੇਰੇ। ਫੁਨ ਦੁਖ ਨ ਨਾਸ ਸੁਖਦਾਇਕ ਸੂਰੋ, ਜੋ ਤਰਤ ਤੇ ਆਨ ਬਸਤ ਤਹ ਨੇਰੇ। ਪੂਰਬ ਪੁਰਖ ਹਿਰਦੈ ਹਰ ਸਿਮਰਤ, ਮੁਖ ਦੇਖਤ ਅਗ ਜਾਹੇ ਪਰੇ ਰਿਆ। ਜੋ ਹਰ ਬੁੱਧ ਰਿਦ ਸਿਧ ਚਾਹਤ, ਗੁਰੂ ਗੁਰੂ ਗੁਰ ਕਰ ਮਨ ਮੇਰੇ। ਗੁਰੂ ਮੁਖ ਦੇਖਾ ਗੁਰੂ ਸੁਖ ਪਾਇਆ। ਹੋਤੀ ਜੋ ਪਿਆਸ ਪਿਊਸ ਪੇਵਨ ਕੀ, ਵੰਛਤ ਸਿੱਧ ਕਾ ਵਿਦ ਮਿਲਾਇਓ। ਪੂਰਨ ਪੋ ਮਨ ਠੌਰ ਵਸਾ, ਰਸ ਵਾਸਨ ਸਿਉ ਜੋ ਦਹੰ ਦਿਸ ਧਾਇਓ। ਗੋਬਿੰਦ ਵਾਲ ਗੋਬਿੰਦਪੁਰੀ, ਸਮ ਜਲ ਅਨ ਤੀਰ ਵਿਪਾਸ ਬਨਾਇਓ।
ਗਇਓ ਦੁਖ ਦੂਰ ਵਰ ਖਨ ਕਾ, ਸੋ ਗੁਰੂ ਮੁਖ ਦੇਖ ਗਰੂ ਸੁਖ ਪਾਇਓ। ਸਮਰਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਜਿਸ ਦੇਖ ਚਰਨ ਅਗਨ ਹਰਿਓ। ਨਿਸਵਾਸਰ ਏਕ ਸਮਾਨਾ, ਧਿਆਨ ਸੋ ਨਾਮ ਸੁਨੇ ਸੁਤ ਡਾ ਭਾਨ ਡਰਿਓ। ਭਨ ਦਾਸ ਸੁਆਸ ਜਗਤ ਗੁਰੂ ਕੀ, ਪਾਰਸ ਭੇਟ ਪਰਸ ਕਰਿਓ। ਰਾਮਦਾਸ ਗੁਰੂ ਹਰ ਸਤ ਕੀਆ, ਸਮਰਥ ਗੁਰੂ ਸਿਰ ਹੱਥ ਧਰਿਓ। ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ। ਹਰ ਨਾਖ ਸਫਾਰੇ ਕਰ ਆਜ। ਫੁਨ ਦ੍ਰੋਪਤੀ ਲਾਜ ਰਖੀ ਹਰ ਪ੍ਰਭ ਜੀ, ਸੀਨਤ ਵਸਤਰ ਦੀਨ ਬਹੁ ਸਾਜ। ਸੋ ਦਾਮਾ ਅਪਦਾ ਤੇ ਰਾਖਿਆ, ਗਨਕਾ ਪੜਤ ਪੂਰੇ ਤੇ ਕਾਜ। ਸ੍ਰੀ ਸਤਿਗੁਰ ਸੋ ਪ੍ਰਸੰਨ ਕਲ ਜੁਗ ਹੋਏ, ਰਾਖੋ ਦਾਸ ਭਾਟ ਕੀ ਲਾਜ ਝੋਲਨਾ। ਗੁਰੂ ਗੁਰ ਗੁਰੂ ਗੁਰ ਗੁਰੂ ਜਪ ਪ੍ਰਾਨੀ ਆਹੋ, ਸ਼ਬਦ ਹਰ ਹਰ ਜਪੈ, ਨਾਮ ਨਵ ਨਿਧ ਅਪੈ। ਰਸਨ ਅਹਨਿਸ ਰਸਾ ਸਤ ਕਰ ਜਾਨੀ ਅਹੋ। ਫੁਨ ਪ੍ਰੇਮ ਰੰਗ ਪਾਈਆ, ਗੁਰਮੁਖ ਹੇ ਤੇ ਆਈਆ। ਅਨਮਾਰਗ ਤਜਹੁ ਭਜਹੁ ਹਰ ਗਿਆਨੀ ਅਹੋ। ਬਚਨ ਗੁਰ ਰਿਦ ਤਰਹੁ, ਪੰਚ ਪੂ ਵਸ ਕਰਹੁ। ਜਨਮ ਕੁਲ ਉਦਰਹੁ, ਦੁਆਰ ਹਰ ਮਾਨੀਅਹੁ। ਜੋ ਤਾਂ ਸਭ ਸੁਖ ਇਤ ਉਤ ਤੁਮ ਵੰਛਵਹੁ। ਗੁਰੂ ਗੁਰ ਗੁਰੂ ਗੁਰ ਗੁਰੂ ਜਪ ਪ੍ਰਾਨੀ ਹੋ। ਗੁਰੂ ਗੁਰ ਗੁਰੂ ਗੁਰ ਗੁਰੂ ਜਪ ਸਤ ਕਰ। ਅਗਮ ਗੁਣ ਜਾਨ ਨਿਦਾਨ ਹਰ ਮਨ ਤਰਹੁ ਧਿਆਨ। ਅਹਨਿਸ ਕਰਹੁ ਬਚਨ ਗੁਰ ਹਿਰਦੈ ਧਰਾ। ਫੁਨ ਗੁਰੂ ਜਲ ਵਿਮਲ ਅਥਾਹ ਮਜਨ ਕਰਹੁ, ਸੰਤ ਗੁਰ ਸਿੱਖ ਤਰਹੁ। ਨਾਮ ਸਚ ਰੰਗ ਸਰਾ। ਸਦਾ ਨਿਰਵੈਰ ਨਿਰੰਕਾਰ ਨਿਰਭਉ ਜਪੈ। ਪ੍ਰੇਮ ਗੁਰ ਸ਼ਬਦ ਰਸ ਕਰਤ ਦ੍ਰਿੜ ਭਗਤ ਹਰਾ। ਮੁਗਧ ਮਨ ਭ੍ਰਮ ਤਜਹੁ, ਨਾਮ ਗੁਰ ਮੁਖ ਭਜਹੁ। ਗੁਰੂ ਗੁਰਾ ਗੁਰੂ ਗੁਰ ਗੁਰੂ ਜਪ ਸਤ ਕਰ।